ਉਹ ਆਪਣੀ ਗੱਡੀ ਵੇਚਣ ਆਏ ਸੀ, ਇੱਕ ਦਿਨ ਰਹਿਣ ਲਈ ਆਏ ਸੀਗੇ। ਮੇਰੀ ਦੀਦੀ ਮੇਰੇ ਨਾਲ ਪਏ ਸੀ। ਰਾਤ ਨੂੰ ਇਹਨਾਂ ਦੇ ਢਿੱਡ 'ਚ ਬਹੁਤ ਪੇਨ ਹੋਣ ਲੱਗ ਪਈ ਅਤੇ ਮੋਹਰੇ ਚਲੇ ਗਏ ਅਤੇ ਬ੍ਰਦਰ ਮੇਰੇ ਕੋਲ ਆ ਗਏ ਅਤੇ ਬ੍ਰਦਰ ਨੇ ਮੇਰੇ ਨਾਲ ਗਲਤ ਯੂਸ ਕੀਤਾ ਜੀ, ਕਹਿੰਦਾ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੇ ਸਾਰੇ ਘਰ ਦੇ ਮਾਰ ਦੇਣੇ।
ਕੋਈ ਵੀਡੀਓ ਵਗੈਰਾ ਵੀ ਬਣਾਈ ਉਹਨੇ?
ਹਾਂਜੀ, ਉਹਨੇ ਮੇਰੀ ਵੀਡੀਓ ਵੀ ਬਣਾਈ।
ਤੁਹਾਡੀ ਸਕੀ ਭੈਣ ਦਾ ਲੜਕਾ ਸੀ ਉਹ?
ਹਾਂਜੀ, ਸਕੀ ਭੈਣ ਦਾ ਲੜਕਾ ਸੀ।
ਤੇ
ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਰਾ ਦੇ ਵੱਲੋਂ ਆਪਣੀ ਮਾਸੀ ਦੀ ਕੁੜੀ ਦੇ ਨਾਲ ਜਬਰ ਜਨਾਹ ਕਰਨ ਦਾ ਇਹ ਮਾਮਲਾ ਸਾਹਮਣੇ ਆਇਆ। ਤੇ ਖਬਰ hoshiarpur ਦੇ ਕਸਬਾ ਚੱਬੇਵਾਲ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸਤਾਰਾਂ ਸਾਲਾ ਕੁੜੀ ਨੇ ਆਪਣੇ ਸਕੇ ਮਾਸੀ ਦੇ ਮੁੰਡੇ ਤੇ ਜਬਰ ਜਨਾਹ ਦੇ ਇਲਜ਼ਾਮ ਲਗਾ ਦਿੱਤੇ ਨੇ। ਤਾਂ ਪੀੜਤ ਲੜਕੀ ਦਾ ਇਹ ਕਹਿਣਾ ਹੈ ਕਿ ਉਸ ਦੀ ਮਾਸੀ ਦਾ ਲੜਕਾ ਉਹਨਾਂ ਦੇ ਘਰ ਆਇਆ ਸੀ। ਰਾਤ ਨੂੰ ਜਦੋਂ ਇੱਕ ਹੀ ਕਮਰੇ 'ਚ ਸੁੱਤੇ ਸਨ ਤਾਂ ਉਸ ਭਰਾ ਦੇ ਵੱਲੋਂ ਜ਼ਬਰਦਸਤੀ ਕੀਤੀ ਗਈ ਹੈ ਤੇ ਵੀਡੀਓ ਵੀ ਬਣਾ ਲਈ ਗਈ। ਉਸ ਨੂੰ ਕਿਹਾ ਗਿਆ ਕਿ ਉਹ ਇਹ ਗੱਲ ਆਪਣੇ ਘਰਦਿਆਂ ਨੂੰ ਜੇ ਦੱਸੇਗੀ ਤਾਂ ਉਸਦੇ ਪਰਿਵਾਰ ਨੂੰ ਤੇ ਉਸ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਤਾਂ ਰਿਸ਼ਤਿਆਂ ਨੂੰ ਤਾਰ-ਤਾਰ ਕਰਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਸਕੇ ਮਾਸੀ ਦੇ ਮੁੰਡੇ ਦੇ ਵੱਲੋਂ ਵੇਖੋ ਇੱਕ ਘਿਨਾਉਣਾ ਕਾਰਾ ਕੀਤਾ ਗਿਆ।
ਇੱਕੀ ਤਰੀਕ ਉਹ ਆਏ, ਇੱਕੀ ਤਰੀਕ ਨੂੰ ਆਏ ਸੀ, ਦਸਵੇਂ ਮਹੀਨੇ, ਨਹੀਂ ਨੌਵੇਂ ਮਹੀਨੇ, ਅਤੇ ਉਹ ਆਪਣੀ ਗੱਡੀ ਵੇਚਣ ਆਏ ਸੀ, ਇੱਕ ਦਿਨ ਰਹਿਣ ਲਈ ਆਏ ਸੀਗੇ ਅਤੇ ਮੇਰੀ ਦੀਦੀ ਮੇਰੇ ਨਾਲ ਪਏ ਸੀ। ਰਾਤ ਨੂੰ ਇਹਨਾਂ ਦੇ ਢਿੱਡ 'ਚ ਬਹੁਤ ਪੇਨ ਹੋਣ ਲੱਗ ਪਈ ਅਤੇ ਮੋਹਰੇ ਚਲੇ ਗਏ ਅਤੇ ਬ੍ਰਦਰ ਮੇਰੇ ਕੋਲ ਆ ਗਏ ਅਤੇ ਬ੍ਰਦਰ ਨੇ ਮੇਰੇ ਨਾਲ ਗਲਤ ਯੂਸ ਕੀਤਾ ਜੀ, ਕਹਿੰਦਾ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੇ ਸਾਰੇ ਘਰ ਦੇ ਮਾਰ ਦੇਣੇ।
ਕੋਈ ਵੀਡੀਓ ਵਗੈਰਾ ਵੀ ਬਣਾਈ ਉਹਨੇ?
ਹਾਂਜੀ, ਉਹਨੇ ਮੇਰੀ ਵੀਡੀਓ ਵੀ ਬਣਾਈ।
ਤੇ ਪੁਲਿਸ ਦੇ ਗਏ ਹੋ, ਕਿੰਨੀ ਜਗ੍ਹਾ ਗਏ ਹੋ, ਕੋਈ ਹੁਣ ਤੱਕ ਇਨਸਾਫ ਮਿਲਿਆ?
ਨਹੀਂ ਸਰ।
ਕੀ ਚਾਹੁੰਦੇ ਹੋ, ਇਸ ਤਰ੍ਹਾਂ ਦੇ ਇਨਸਾਨ ਨਾਲ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ?
ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਉਹਨੂੰ।
ਕਿੰਨੀ ਉਮਰ ਹੈ ਬੇਟਾ ਤੁਹਾਡੀ?
ਇਹਦੀ ਸਤਾਰਾਂ।
ਨਸ਼ੇੜੀ ਟਾਈਪ ਦੱਸਦੇ?
ਨਸ਼ੇੜੀ ਆ ਦੋਨੇ ਬ੍ਰਦਰ, ਨਸ਼ੇੜੀ ਆ ਉਹ।
ਹੁਣ ਕਾਲਜ ਜਾਂਦੇ ਹੋ ਕਿ ਕਾਲਜ ਛੱਡ ਦਿੱਤਾ?
ਨਹੀਂ, ਕੋਲਜ ਛੱਡਤਾ ਹੈ।
ਕੀ ਕਾਰਨ? ਡਰ?
ਡਰ ਦੇ ਕਾਰਨ।
ਹਾਂਜੀ, ਇੱਕੀ ਤਰੀਕ ਨੂੰ ਮੇਰੀ ਭੈਣ ਦਾ ਮੁੰਡਾ ਛੋਟਾ ਇੱਕੀ ਤਰੀਕ ਨੂੰ ਸਾਡੇ ਘਰ ਆਏ ਸੀ। ਉਹਨਾਂ ਨੇ ਗੱਡੀ ਵੇਚਣੀ ਸੀ ਅਤੇ ਉਹ ਰਾਤ ਰਹੇ। ਫਿਰ ਉਹਨੇ ਮੇਰੀ ਗੁੜੀਆ ਦੇ ਨਾਲ ਗਲਤ ਕੰਮ ਕੀਤਾ ਅਤੇ ਫਿਰ ਅਸੀਂ ਕਈ ਠਾ ਜਗ੍ਹਾ ਗਏ, ਥਾਣੇ ਵੀ ਗਏ ਅਤੇ ਡੀ ਐਸ ਪੀ ਚੱਬੇਵਾਲ ਵਾਲਿਆਂ ਕੋਲ ਵੀ ਗਏ, ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਅਤੇ ਫਿਰ ਉਹ ਮੁੰਡੇ ਨੇ ਵੀਡੀਓ ਵੀ ਬਣਾਈ ਉਹ ਮੇਰੀ ਗੁੜੀਆ ਦੀ ਅਤੇ ਇਹ ਉਹ ਨਸ਼ੇੜੀ ਬੰਦੇ ਆ, ਸਾਨੂੰ ਉਹਨਾਂ ਤੋਂ ਇਨਸਾਫ ਦਿਵਾਇਆ ਜਾਵੇ। ਸਾਨੂੰ ਬਹੁਤ ਉਹਨਾਂ ਤੋਂ ਖਤਰਾ ਆ।
ਤੁਹਾਡੀ ਸਕੀ ਭੈਣ ਦਾ ਲੜਕਾ ਸੀ ਉਹ?
ਹਾਂਜੀ, ਸਕੀ ਭੈਣ ਦਾ ਲੜਕਾ ਸੀ।
ਤੇ ਤੁਹਾਡੀ ਭੈਣ ਨਾਲ ਗੱਲ ਹੋਈ ਹੈ ਇਸ ਸੰਬੰਧੀ, ਤਾਂ ਉਹਨਾਂ ਦਾ ਕੀ ਕਹਿਣਾ?
ਹਾਂ ਉਹ ਮੇਰੀ ਭੈਣ ਨਾਲ ਗੱਲ ਹੋਈ ਸੀ, ਪਰ ਉਹਨੇ ਕੋਈ ਵੀ ਮੈਨੂੰ ਹੱਥ ਨਹੀਂ ਫੜਾਇਆ, ਕੁਛ ਵੀ ਉਹਨੇ ਮਤਲਬ ਇਨਸਾਫ ਨਹੀਂ ਦਵਾਇਆ। ਆਪਣੇ ਬੇਟੇ ਨੂੰ ਮੇਰੇ ਮੂਹਰੇ ਨਹੀਂ ਕਰਾਇਆ, ਕੁਛ ਨਹੀਂ ਕੀਤਾ।
ਕਿੱਥੋਂ ਦੇ ਰਹਿਣ ਵਾਲੇ ਆ?
ਉਹ ਨਵੇਂ ਸ਼ਹਿਰ ਦੇ ਰਹਿਣ ਵਾਲੇ ਆ।
ਤੇ ਜਿੱਦਾਂ ਤੁਸੀਂ ਕਹਿੰਦੇ ਸੀ ਪੁਲਿਸ ਨੇ ਤੁਹਾਨੂੰ ਕਿਹਾ, ਤੁਸੀਂ ਅਲੱਗ-ਅਲੱਗ ਜਗ੍ਹਾ ਪਤਾ ਵੀ ਕੀਤਾ, ਤਾਂ ਪੁਲਿਸ ਦਾ ਕੀ ਰਿਸਪੌਂਸ ਹੁੰਦਾ ਸੀ ਜਦੋਂ ਤੁਸੀਂ ਦੱਸਦੇ ਸੀ?
ਜਦੋਂ ਮੈਂ ਪੁਲਿਸ ਨੂੰ ਦੱਸਦੀ ਸੀ, ਉਹ ਕਹਿੰਦੇ ਸੀ ਤੁਸੀਂ ਇਹਨਾਂ ਨੂੰ ਆਪ ਪਤਿਆ ਕੇ ਸੱਦੋ, ਆਪਣੇ ਕੋਲ ਸੱਦੋ, ਫਿਰ ਅਸੀਂ ਚੱਕ ਲੈਂਦੇ ਹਾਂ। ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਮੈਂ ਲੱਭਣ ਵੀ ਗਈ, ਇੱਕ ਦੋ ਜਗ੍ਹਾ ਲੱਭਿਆ ਵੀ, ਪਰ ਮੈਨੂੰ ਵੀ ਨਹੀਂ ਮਿਲੇ ਉਹ।
ਇੱਕ ਮਾਂ ਦੇ ਵੱਲੋਂ, ਤੁਹਾਡੇ ਵੱਲੋਂ ਕੀ ਸਜ਼ਾ ਚਾਹੀਦੀ ਹੈ ਜਿਹੜਾ ਆਪਣੀ ਭੈਣ ਨੂੰ ਵੀ ਨਹੀਂ ਜਿਸ ਬੰਦੇ ਨੇ ਬਖਸ਼ਿਆ?
ਉਹਨੂੰ ਸਖਤ ਤੋਂ ਸਖਤ ਸਜ਼ਾ ਚਾਹੀਦੀ ਹੈ। ਉਹਨੂੰ
ਕੀ ਹਾਲਾਤ ਹੈ ਗੁੜੀਆ ਦੇ ਇਸ ਵੇਲੇ?
ਗੁੜੀਆ ਦੇ ਹਾਲਾਤ ਬਹੁਤ ਮਾੜੇ ਆ। ਗੁੜੀਆ ਮੈਂ ਉਸ ਦਿਨ ਤੋਂ ਸਕੂ ਕਾਲਜ ਵੀ ਨਹੀਂ ਭੇਜੀ, ਗੁੜੀਆ ਡਰਦੀ ਰਹਿੰਦੀ ਹੈ ਸਾਰਾ ਦਿਨ।
ਤੇ ਪਹਿਲਾਂ ਤਾਂ ਇਹਨਾਂ ਨੇ ਆਪਸ ਵਿੱਚ ਘਰ ਦੇ ਵਾਪਸ ਚਲੇ ਗਏ ਸੀਗੇ ਤੇ ਇਹਦੀ ਜਿਹੜੀ ਸ- ਸਕੀ ਸਿਸਟਰ, ਸਕੇ ਭਾਣਜੇ ਆ, ਉਹ ਰਹਿੰਦੇ ਸੀਗੇ ਜਾ ਕੇ ਉੱਥੇ hoshiarpur. ਤੇ ਇਹ ਤੋਂ ਬਾਅਦ ਉਹ ਟਰੱਕ ਵੇਚਣ ਆਏ ਕੋਈ, ਉਹਨਾਂ ਨੇ ਟਰੱਕ ਵੇਚਿਆ ਇਹਨਾਂ ਦੇ ਘਰ। ਇਹ ਫਿਰ ਰਾਤ ਇਹਦੇ ਕੋਲ ਰਹਿ ਪਿਆ, ਇਹਨੇ ਰੱਖ ਲਿਆ, ਜਦ ਕਿ ਇਹਦਾ ਬਣਦਾ ਨਹੀਂ ਸੀ ਰੱਖਣਾ ਰਾਤ। ਉਹ ਤੋਂ ਬਾਅਦ ਇਹ ਫਿਰ ਇਹਨਾਂ ਨੇ ਮਤਲਬ ਇਹ ਐਪਲੀਕੇਸ਼ਨ ਸਾਨੂੰ ਦਿੱਤੀ, ਉਹਦੇ ਤੇ ਅਸੀਂ ਗੌਰ ਕਰ ਰਹੇ ਹਾਂ ਵੀ ਪਿੰਡ ਦੇ ਤੋਂ ਵੀ ਸਾਰੇ ਤੋਂ ਵੈਰੀਫਾਈ ਕਰ ਰਹੇ ਹਾਂ ਤੇ ਅਫਸਰਾਂ ਦੀ ਨੌਲੇਜ ਦੇ ਵਿੱਚ, ਧਿਆਨ ਦੇ ਵਿੱਚ ਹੈ ਕਿ ਜੋ ਜੇ ਗਲਤ ਹੋਇਆ ਤੇ ਅਸੀਂ ਕਾਨੂੰਨੀ ਕਾਰਵਾਈ ਕੀਤੀ ਜਾਊਗੀ।